ਲਓ ਵੀ ਦੋਸਤੋ, Bajwa ਸਾਹਿਬ ਰਵਾਨਾ ਹੋ ਗਏ ਆ। ਤੇਰੀ ਚੱਲਿਆ ਸਾਡਾ ਬੱਬਰ ਸ਼ੇਰ ਹੈ। Bajwa ਸਾਹਿਬ ਚੱਲੇ ਹੋ?
ਬਿਲਕੁਲ, ਗੁਰੂ ਮਹਾਰਾਜ ਸਾਹਿਬ ਦੀ ਮਿਹਰ ਹੈ। ਮਸ਼ਕੂਰ ਆ ਸਾਰੇ ਕਾਡਰ ਦਾ, ਸਾਰੇ ਲੀਡਰਸ ਦਾ, ਸਾਰੇ ਕਾਂਗਰਸ ਦੇ ਪਰਿਵਾਰ ਦਾ ਤੇ ਨੈਸ਼ਨਲ ਲੀਡਰਸ਼ਿਪ ਦਾ ਤੇ ਸਮੁੱਚੇ ਪੰਜਾਬੀਆਂ ਦਾ ਤੇ ਸਾਰੀਆਂ ਉਹ ਜਮਾਤਾਂ ਦਾ ਜਿਨ੍ਹਾਂ ਨੇ ਅੱਜ ਪੰਜਾਬੀਅਤ ਵਾਸਤੇ ਤੇ ਪੰਜਾਬ ਵਿੱਚ ਆਪਸੀ ਭਾਈਚਾਰਾ ਬਰਕਰਾਰ ਰੱਖਣ ਵਾਸਤੇ ਤੇ ਪੰਜਾਬ ਦੇ ਵਿੱਚ ਅਮਨ ਤੇ ਸ਼ਾਂਤੀ ਨੂੰ ਬਰਕਰਾਰ ਰੱਖਣ ਵਾਸਤੇ ਜਿਹੜੇ ਵੀ ਇਸ ਲੜਾਈ ਸਾਡੇ ਨਾਲ ਨੇ, ਮੈਂ ਸਾਰਿਆਂ ਦਾ ਦਿਲੋਂ ਬਹੁਤ ਬਹੁਤ ਮਸ਼ਕੂਰ ਹਾਂ, ਬਹੁਤ ਬਹੁਤ ਸ਼ੁਕਰੀਆ। ਤੇ ਅਸੀਂ ਚਾਹਾਂਗੇ ਤੁਹਾਡਾ ਆਸ਼ੀਰਵਾਦ, ਤੁਹਾਡੀ ਮਦਦ ਹਮੇਸ਼ਾ ਬਣੀ ਰਹੇ ਸਾਡੇ ਵਾਸਤੇ।
ਨਾਲ ਬੈਠਾ ਬਈ ਦੂਜਾ ਮਾਝੇ ਦਾ ਜਰਨੈਲ, ਸਾਡੇ ਆਦਰਨੀਆ ਸਾਬਕਾ ਗ੍ਰਹਿ ਮੰਤਰੀ, ਸਾਬਕਾ ਡਿਪਟੀ ਚੀਫ ਮਿਨਿਸਟਰ, ਰਾਜਸਥਾਨ ਦੇ ਇੰਚਾਰਜ, CWC ਦੇ ਮੈਂਬਰ, ਉਹ ਵੀ ਸਾਡੇ ਨਾਲ ਬੈਠੇ ਆ। ਤੁਹਾਡੀ ਗੱਲਬਾਤ ਕਰਾਉਣਾ ਹੈ ਸੁਖਜਿੰਦਰ ਰੰਧਾਵਾ ਨਾਲ। ਜਾਂ ਚੱਲੇ ਆ ਬਈ ਕਿੱਥੇ? ਮੋਹਾਲੀ, ਜਿੱਥੇ ਮੁੱਖ ਮੰਤਰੀ Bhagwant Mann ਨੇ ਸੱਦਿਆ। ਆ ਰਹੇ ਆ ਬਈ, ਤਿਆਰੀ ਕਰ ਲਾ ਮਿੱਤਰਾ ਤੇ ਕਹਿ ਦੇ ਆਪਦੀ ਪੁਲਿਸ ਨੂੰ।
ਪੰਜਾਬੀਓ, ਅੱਜ ਪੰਜਾਬ ਦੇ ਜਿਹਦੇ ਵਿੱਚ ਅੰਗਰੇਜ਼ਾਂ ਦੀ ਰੂਹ ਆ ਗਈ ਹੈ ਮੁੱਖ ਮੰਤਰੀ 'ਚ, ਜਿਹੜਾ ਤਸ਼ੱਦਦ ਕਰਨ ਤੇ ਤੇ ਪੰਜਾਬ ਨੂੰ ਬਰਬਾਦ ਕਰਨ ਤੇ ਤੁਰਿਆ, ਉਹਦਾ ਅੱਜ ਆਗਾਜ਼ ਕੀਤਾ ਕਿ ਪੰਜਾਬੀਆਂ ਨੂੰ ਬਚਾਉਣ ਲਈ ਔਰ ਪੰਜਾਬ ਨੂੰ ਔਰ ਇਸ ਹਿੰਦੁਸਤਾਨ ਨੂੰ ਬਚਾਉਣ ਲਈ ਜਿਹੜਾ ਇੱਕ ਨਾ ਕਾਬਲ ਚੀਫ ਮਿਨਿਸਟਰ ਪੰਜਾਬ ਨੂੰ ਮਿਲ ਗਿਆ, ਜਿਹਦਾ ਨਾਂ ਕਾਲੇ ਅੱਖਰਾਂ ਦੇ ਵਿੱਚ ਲਿਖਿਆ ਜਾਏਗਾ ਕਿ ਇੱਕ ਪੰਜਾਬ 'ਚ ਇਹੋ ਜਿਹਾ ਨਾ ਅਹਿਲ ਚੀਫ ਮਿਨਿਸਟਰ ਆਇਆ ਜਿਹਨੇ ਪੰਜਾਬ ਦੀ ਜਵਾਨੀ, ਪੰਜਾਬ ਦੀ ਕਿਸਾਨੀ ਨੂੰ ਬਰਬਾਦ ਕਰਕੇ ਰੱਖ ਦਿੱਤਾ ਔਰ ਜਿਹਨੇ ਨਸ਼ਿਆਂ ਦੇ ਵਿੱਚ ਪੰਜਾਬ ਨੂੰ ਰੋੜ ਦਿੱਤਾ। ਅੱਜ ਸਾਰੇ ਆਓ ਇਕੱਠੇ ਹੋ ਕੇ, ਪਾਰਟੀਆਂ ਤੋਂ ਉੱਪਰ ਉੱਠ ਕੇ ਸਾਰੇ ਜਾਣੇ ਇਸ ਸਾਡੀ ਮੁਹਿੰਮ ਦੇ ਵਿੱਚ ਸਾਰੇ ਆਓ ਔਰ ਇਸ ਹੰਕਾਰੀ ਮੁੱਖ ਮੰਤਰੀ ਦਾ ਹੰਕਾਰ ਭੰਨਿਆ ਜਾਏ। ਧੰਨਵਾਦ।
ਉਹ ਬਈ ਮਿੱਤਰੋ, ਕੀ ਕਿਹਾ Bajwa ਸਾਹਿਬ ਨੇ ਤੁਹਾਨੂੰ ਪਤਾ ਹੈ? ਉਹਨਾਂ ਨੇ ਕਿਹਾ ਕਿ ਹੈਂਡ ਗ੍ਰਨੇਡ ਡਿੱਗਦੇ ਤੇ ਡਿੱਗਦੇ ਜਾ ਰਹੇ ਹੈ, ਹੋਰ ਵੀ ਹੈਂਡ ਗ੍ਰਨੇਡ ਜਿਹੜੇ ਹੈ ਉਹਨਾਂ ਦੇ ਡਿੱਗਣ ਦੀ ਚਿੰਤਾ ਜ਼ਾਹਿਰ ਕੀਤੀ ਹੈ। ਔਰ ਜਿਹੜੀਆਂ ਪਹਿਲਾਂ ਖਬਰਾਂ ਅਖਬਾਰਾਂ ਛਪੀਆਂ ਸਨ ਕਿ 55 ਹੈਂਡ ਗ੍ਰਨੇਡ ਪੰਜਾਬ ਚ ਆ ਚੁੱਕੇ ਹੈ, ਇਹ ਅਮਰ ਉਜਾਲਾ ਮੇਰਾ ਖਿਆਲ ਇਸ ਦੈਨਿਕ ਭਾਸਕਰ ਦੀ ਖਬਰ ਸੀ, ਸੌਰੀ। ਔਰ ਜਿਹਨੇ ਉਹਨਾਂ ਨੇ ਲਿਖਿਆ ਕਿ ਨੌਆਂ ਦੀ ਤਲਾਸ਼ ਦੇ ਵਿੱਚ ਹੈ, ਯਾਨੀ ਕਿ ਰੋਜ਼ਾਨਾ ਹੈਂਡ ਗ੍ਰਨੇਡ ਡਿੱਗ ਰਹੇ ਆ, ਇਹਦੇ ਵਿੱਚ ਕੋਈ ਕਥ ਕਥਨੀ ਨਹੀਂ।
ਇਹ ਸਾਰੀ ਦੁਨੀਆ ਜਾਣਦੀ ਹੈ। ਸੋ Bajwa ਸਾਹਿਬ ਨੇ ਕੋਈ ਵੱਖਰਾ ਨਹੀਂ ਕਿਹਾ, ਲੇਕਿਨ ਮਨ ਦੀ ਇੱਛਾ, ਮਨ ਦੀ ਭਾਵ, ਮਨੋਕਾਮਨਾ ਪੂਰੀ ਕਰਨ ਵਾਸਤੇ ਪੰਜਾਬ ਦੇ ਮੁੱਖ ਮੰਤਰੀ ਨੇ ਪਰਚਾ ਦਰਜ ਕਰਤਾ। ਕਿਆ ਬਾਤ ਹੈ! ਔਰ ਲੇਕਿਨ ਆ ਰਹੇ ਹਾਂ, ਸਮੁੱਚੀ ਕਾਂਗਰਸ ਆ ਰਹੀ ਹੈ। ਸਾਡੇ ਨਾਲ ਨਾਭਾ ਸਾਹਿਬ, ਜਿਨ੍ਹਾਂ ਦਾ ਇੱਕ ਆਪਣਾ ਜਲਜਲਾ ਹੈ, ਚਾਰ ਵਾਰੀ ਦੇ ਸਾਡੇ ਐਮਐਲਏ ਔਰ ਪੰਜਾਬ ਦੀਆਂ ਕਬੀਨਾ 'ਚ ਰਹੇ ਵਜ਼ੀਰ। ਛੋਟੀ ਮੋਟੀ ਗੱਲ ਤੇ ਤਾਂ ਕਦੇ ਕਾਕਾ ਜੀ ਆਉਂਦੇ ਨਹੀਂ, ਪਰ ਜਦੋਂ ਫਿਰ ਇਹੋ ਜਿਹਾ ਤਹਿਲਕੇ ਵਾਲੀ ਗੱਲ ਹੁੰਦੀ ਹੈ, ਜਿੱਥੇ ਲੜਾਈ ਲੜਨ ਦਾ ਕੰਮ ਹੁੰਦਾ ਹੈ, ਉੱਥੇ ਕਾਕਾ ਜੀ ਐ ਹਿੱਕ ਡਾਹ ਕੇ ਨਾਲ ਤਿਆਰ ਬਰ ਤਿਆਰ। ਅੱਜ ਉਹਨਾਂ ਨੇ ਕਿਹਾ ਵੀ ਮੈਂ ਤਾਂ ਇਸੇ ਗੱਡੀ 'ਚ ਬਹਿ ਕੇ ਆਪਦੇ ਵੱਡੇ ਭਰਾ partap singh bajwa ਨਾਲ ਲੜਾਈ ਦੀ ਇਸ ਮੁਹਿੰਮ ਦੇ ਵਿੱਚ ਜਾਣਾ। ਲਓ ਤੁਹਾਨੂੰ ਕਾਕਾ ਜੀ ਦੇ ਬਈ ਰੂਬਰੂ ਕਰਾਉਣੇ ਆ। ਕਾਕਾ ਜੀ, ਕਾਕਾ ਨਾਭਾ ਜੀ।
ਸਤਿ ਸ੍ਰੀ ਅਕਾਲ ਪੰਜਾਬ ਦੇ ਵਾਸੀਓ। ਪਹਿਲਾਂ ਤਾਂ ਮੈਂ ਪ੍ਰਧਾਨ ਜੀ ਦਾ, ਰਾਜਾ ਵੜਿੰਗ ਸਾਹਿਬ ਦਾ, ਸਾਡੇ ਐਲਓਪੀ ਸਾਹਿਬ Bajwa ਸਾਹਿਬ ਦਾ ਤੇ ਬਕਾਇਦਾ ਰੰਧਾਵਾ ਸਾਹਿਬ ਦਾ ਕੋਟਨ ਕੋਟ ਧੰਨਵਾਦ ਹਾਂ ਕਿ ਤੁਹਾਡੀ ਸੰਗਤਾਂ ਦੇ ਤਹਿਤ ਸਾਰੇ ਪੰਜਾਬ ਦੇ ਵਾਸੀਆਂ ਨੂੰ ਰੂਬਰੂ ਹੋ ਸਕੇ। ਇਸ ਤੋਂ ਕਮਜ਼ੋਰ ਇਨਸਾਨ ਮੁੱਖ ਮੰਤਰੀ ਦੇਸ਼ ਦਾ ਹੋ ਨਹੀਂ ਸਕਦਾ। ਔਰ ਮੇਰਾ ਖਿਆਲ ਹੈ ਆਪਾਂ ਸਾਰੇ ਹੀ ਜਾਣਦੇ ਹਾਂ, ਜ਼ਿੰਦਗੀ ਦੇ ਸਫ਼ਰ 'ਚ ਜਦ ਆਪਾਂ ਬੱਚਿਆਂ ਦੇ ਰਿਸ਼ਤੇ ਨਾਤੇ ਤੈਅ ਕਰਦੇ ਹਾਂ ਤਾਂ ਉਦੋਂ ਖਾਨਦਾਨੀਆਂ ਦੇਖਦੇ ਹਾਂ। ਉਹ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਤੋਂ ਐਸੀ ਘਾਟ ਹੋਈ ਹੈ ਜਿਹਦੇ ਕਰਕੇ ਇਹੋ ਜਿਹੇ ਮਾੜੇ ਦਿਨ ਵੀ ਦੇਖਣ ਨੂੰ ਮਿਲ ਰਹੇ ਕਿ ਆਪਣੀ ਆਵਾਜ਼ ਨੂੰ ਬਕਾਇਦਾ ਜਿਹੜੇ ਐਲਓਪੀ ਹੁੰਦਾ, ਇੱਕ ਸ਼ੈਡੋ ਮੁੱਖ ਮੰਤਰੀ ਹੁੰਦਾ, ਔਰ ਉਹ ਬਕਾਇਦਾ ਸੁਚੇਤ ਕਰਦੇ ਹੁੰਦੇ ਸਰਕਾਰ ਨੂੰ, ਔਰ ਅੱਜ ਕੋਸ਼ਿਸ਼ ਕੀਤੀ ਜਾ ਰਹੀ ਕਿ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦਾ, ਕੁਚਲਣ ਦਾ ਉਪਰਾਲਾ ਕੀਤਾ ਜਾ ਰਿਹਾ। ਔਰ ਬਕਾਇਦਾ ਵਿਅਕਤੀ ਤੌਰ ਤੇ ਦੈਨਿਕ ਭਾਸਕਰ 'ਚ ਜ਼ਿਕਰ ਹੋਇਆ ਭੱਟੀ ਸਾਹਿਬ ਦਾ, ਜਿਹੜੇ ਪਾਕਿਸਤਾਨ ਦੇ ਗ੍ਰਹਿ ਸਨਗੇ, ਔਰ ਨਾਲ ਹੀ ਭਗਤ ਜੀ ਦਾ, ਜਿਹੜੇ ਉਹਨਾਂ ਦੇ ਵਜ਼ੀਰ ਹਨਗੇ, ਜਿਨ੍ਹਾਂ ਨੇ ਬਕਾਇਦਾ ਇਸ ਦਾ ਜ਼ਿਕਰ ਕੀਤਾ। ਔਰ ਉਹਨਾਂ ਦੇ ਤਹਿਤ ਇੱਕ ਦੈਨਿਕ ਭਾਸਕਰ 'ਚ ਖਬਰ ਛਪੀ ਔਰ ਖਬਰ ਦੇ ਅਨੁਸਾਰ ਬਕਾਇਦਾ ਇਹਨਾਂ ਨੇ, Bajwa ਸਾਹਿਬ ਨੇ ਇਹਦਾ ਵਿਸਤਾਰਪੂਰਵਕ ਰੂਪ 'ਚ ਐਲਾਨ ਕੀਤਾ ਕਿ ਪੰਜਾਬ ਨੂੰ ਅਮਨ ਸ਼ਾਂਤੀ ਬਹਾਲ ਰੱਖਣ ਦੀ ਜ਼ਰੂਰਤ ਹੈ ਔਰ ਗ੍ਰਨੇਡਾਂ ਬਾਰੇ ਜ਼ਿਕਰ ਕੀਤਾ। ਔਰ ਮੈਨੂੰ ਅਫਸੋਸ ਹੋਇਆ ਕਿ ਐਸੇ ਦਿਨ ਕਾਂਗਰਸ ਪਾਰਟੀ ਉਹ ਪਾਰਟੀ ਹੈ ਭਾਈ ਤੁਹਾਡੇ ਸਾਰੇ ਪੰਜਾਬ ਵਾਸੀਆਂ ਦੇ ਸਹਾਰੇ ਤੇ ਚੱਲਦੀ ਰਹੀ, ਪਹਿਲਾਂ ਵੀ ਸ਼ਹਾਦਤਾਂ ਦਿੱਤੀਆਂ ਔਰ ਜੰਗਾਂ ਲੜੀਆਂ ਹਨਗੀਆਂ, ਔਰ ਗਾਹਾਂ ਨੂੰ ਵੀ ਇਹ ਕਾਂਗਰਸ ਪਾਰਟੀ ਤੁਹਾਡੇ ਸਾਰੇ ਪੰਜਾਬ ਵਾਸੀਆਂ ਦੇ ਸਹਿਯੋਗ ਨਾਲ ਤਕੜੇ ਹੋ ਕੇ ਲੜਾਈ ਲੜੂਗੀ। ਔਰ ਇਹ ਮੇਰਾ ਖਿਆਲ ਨੀਂਹ ਰੱਖੀ ਗਈ ਹੈ, ਜਿਹਨੂੰ ਪੰਜਾਬੀ ਚ ਕਹਿੰਦੇ ਨੀਂਹ ਪੱਥਰ ਰੱਖਤਾ ਹੈ। ਆਉਣ ਵਾਲੀ 27 ਚ ਬਕਾਇਦਾ ਤੁਹਾਡੇ ਸਾਰਿਆਂ ਦੀ ਸਾਂਝ ਨਾਲ ਤਕੜੇ ਹੋ ਕੇ ਸਰਕਾਰ ਬਣੂਗੀ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹਨਾਂ ਨੂੰ ਅਹਿਸਾਸ ਕਰਾਓ ਕਿ ਇਹ ਰਾਜ ਭਾਗ ਸਦਾ ਲਈ ਨਹੀਂ ਹੁੰਦਾ, ਜਿਹੜਾ ਇਨਸਾਨ ਉੱਤੇ ਚੜ੍ਹਦਾ ਉਹਨੂੰ ਨੀਚੇ ਵੀ ਆਉਣਾ ਹੁੰਦਾ। ਬਹੁਤ ਬਹੁਤ ਤੁਹਾਡਾ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਔਰ ਜਿਵੇਂ ਤੁਸੀਂ ਅੱਜ ਸਹਿਯੋਗ ਦਿੱਤਾ, ਗਾਹਾਂ ਨੂੰ ਵੀ ਵੱਧ ਚੜ੍ਹ ਕੇ ਕਾਂਗਰਸ ਪਾਰਟੀ ਦਾ ਸਹਿਯੋਗ ਦਿੰਦੇ ਰਹੋਗੇ।
ਲਿਆਓ ਜੀ ਕਾਕਾ ਜੀ, ਧੰਨਵਾਦ ਨਾਭਾ ਸਾਹਿਬ, ਕਮਾਲ ਕਰਤੀ ਤੁਸੀਂ ਤਾਂ। ਸੋ ਕਿਸੇ ਨੇ ਖੂਬ ਲਿਖਿਆ, ਕਹਿੰਦਾ ਚੜ੍ਹਦੇ ਸੂਰਜ ਢਲਦੇ ਵੇਖੇ, ਬੁਝਦੇ ਦੀਵੇ ਬਲਦੇ ਵੇਖੇ, ਜਿਨ੍ਹਾਂ ਦਾ ਨਾ ਰੱਬ ਤੇ ਕੋਈ, ਉਹ ਵੀ ਪੁੱਤਰ ਪਲਦੇ ਵੇਖੇ। ਤੇਰੀ ਰਹਿਮਤ ਦੇ ਸਦਕਾ ਬੰਦੇ ਪਾਣੀ ਉੱਤੇ ਚੱਲਦੇ ਵੇਖੇ। ਮੁੱਖ ਮੰਤਰੀ Bhagwant Mann ਸਾਹਿਬ ਕਹਿੰਦੇ ਕਾਂਗਰਸੀਆਂ ਦੀ ਦਾਲ ਨਾ ਗਲਦੀ, Bajwa ਸਾਹਿਬ ਦੀ ਦਾਲ ਨਾ ਗਲਦੀ। ਔਰ ਮੁੱਖ ਮੰਤਰੀ ਸਾਹਿਬ, ਮੈਂ ਤਾਂ ਪੱਥਰ ਵੀ ਗਲਦੇ ਵੇਖੇ, ਮੈਂ ਤਾਂ ਪੱਥਰ ਵੀ ਗਲਦੇ ਵੇਖੇ। ਸਮੇਂ ਸਮੇਂ ਦੀਆਂ ਗੱਲਾਂ ਐ, ਜ਼ਿੰਦਗੀ 'ਚ ਸਮਾਂ ਇੱਕੋ ਜਿਹਾ ਨਹੀਂ ਰਹਿੰਦਾ, ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਐ। ਰਾਜ ਭਾਗ ਤੇ ਇਹ ਆਉਂਦੇ ਰਹਿੰਦੇ ਐ ਤੇ ਜਾਂਦੇ ਰਹਿੰਦੇ ਐ। ਬੜੇ ਬੜੇ ਸਿਕੰਦਰ ਬਾਦਸ਼ਾਹ ਹੋ ਕੇ ਚਲੇ ਗਏ, ਜਿਨ੍ਹਾਂ ਨੇ ਇਸ ਦੁਨੀਆ ਨੂੰ ਸਰ ਕੀਤਾ ਸੀ, ਲੇਕਿਨ ਅੱਜ ਉਹਨਾਂ ਦਾ ਕੋਈ ਨਾਮ ਲੈਣ ਲਈ ਤਿਆਰ ਨਹੀਂ ਹੈ। ਸੋ ਇਸ ਪ੍ਰਕਾਰ ਕਿਸੇ ਨੇ ਜੱਗ ਨਹੀਂ ਜਿੱਤ ਲੈਣਾ। ਬੜੇ ਬੜੇ ਮੁੱਖ ਮੰਤਰੀ ਆਏ, ਬੜੇ ਬੜੇ ਚਲੇ ਗਏ, ਜਿਨ੍ਹਾਂ ਦਾ ਕੋਈ ਨਾਂ ਨਹੀਂ ਲੈਂਦਾ। ਇਸ ਪ੍ਰਕਾਰ ਦੀਆਂ ਜ਼ਾਸਤੀਆਂ ਔਰ ਇਸ ਪ੍ਰਕਾਰ ਦੀ ਧੱਕੇਸ਼ਾਹੀ ਦੇ ਖਿਲਾਫ ਲੋਕਾਂ ਦਾ ਰੋਹ ਉੱਠ ਖੜਦਾ ਹੈ। ਔਰ ਜਦੋਂ ਜਦੋਂ ਫਿਰ ਰੋਹ ਉੱਠਦਾ ਹੈ, ਜਦੋਂ ਜਦੋਂ ਲੋਕ ਇਨਕਲਾਬ ਲਿਆਉਣ ਵਾਸਤੇ ਤਿਆਰ ਹੋ ਜਾਂਦੇ ਨੇ, ਉਦੋਂ ਉਦੋਂ ਇੱਕ ਜੰਗ ਛਿੜਦੀ ਹੈ। ਅੱਜ ਇਹ ਜੰਗ ਛੇੜੀ ਹੈ ਤੁਸੀਂ, ਔਰ ਮੇਰਾ ਖਿਆਲ ਪੰਜਾਬ ਦੇ ਲੋਕ ਤੁਹਾਨੂੰ ਮੂੰਹ ਤੋੜ ਇਸ ਗੱਲ ਦਾ ਜਵਾਬ ਦੇਣਗੇ। ਜਿਸ ਪ੍ਰਕਾਰ ਦੀਆਂ ਤੁਸੀਂ ਹਰਕਤਾਂ ਤੇ ਗੱਲਾਂ ਤੇ ਬਿਲੋ ਦਾ ਬੈਲਟ, ਮੈਂ ਕਹਿਣਾ ਕਿ ਮਰਿਆਦਾ ਤੋਂ ਥੱਲੇ ਡਿੱਗ ਕੇ ਤੁਸੀਂ ਇਹ ਕਰ ਰਹੇ ਹੋ, ਇਹਦਾ ਭੁਗਤਾਨ ਤੁਹਾਨੂੰ ਕਰਨਾ ਪਏਗਾ। ਨਾ ਕੇਵਲ ਅਸੀਂ ਉਹ ਮਗਰਲੇ ਪਾਸੇ ਮੁੰਡਾ ਜਿਹੜਾ ਕਹਿੰਦੇ ਮਾਂ ਫਿਲਮ ਬਣਾਉਂਦਾ ਬਣਾਉਂਦਾ ਮੁੰਡਾ ਅੱਜ ਸਾਡਾ ਛੋਟਾ ਭਰਾ ਵਿਕਰਮ, ਉਹ ਵੀ ਅੱਜ ਆਪਦੇ ਬਾਪੂ ਨਾਲ ਕਹਿੰਦਾ ਵੀ ਪਾਪਾ ਆਪਾਂ ਵੀ ਚੱਲੇ ਆ ਬਈ, ਪਰਵਾਹ ਨਹੀਂ ਕਰਨੀ। ਉਹ ਬੈਠਾ ਮਗਰਲੇ ਪਾਸੇ ਸਾਡਾ ਵਿਕਰਮ।
ਸਤਿ ਸ਼੍ਰੀ ਅਕਾਲ ਜੀ ਸਾਰੇ ਪੰਜਾਬੀਆਂ ਨੂੰ। ਤੇ ਮੈਂ ਕਹਿਣਾ ਚਾਹੁੰਦਾ ਕਿ Bajwa ਸਾਹਿਬ ਤੇ ਸਾਨੂੰ ਸਾਰਿਆਂ ਨੂੰ ਬਹੁਤ ਪ੍ਰਾਊਡ ਹੈ ਕਿ ਉਹ ਪੰਜਾਬ ਦੀ ਹੱਕ ਦੀ ਆਵਾਜ਼ ਹਮੇਸ਼ਾ ਚੁੱਕਦੇ ਰਹੇ ਆ। ਆ ਛੋਟੇ-ਮੋਟੇ ਪਰਚਿਆਂ ਦੇ ਨਾਲ ਨਾ Bajwa ਸਾਹਿਬ ਨੂੰ ਕੋਈ ਫਰਕ ਪੈਣਾ ਹੈ, ਪਰ ਪੰਜਾਬ ਦੇ ਲੋਕਾਂ ਨੇ ਅੱਜ ਇਹ ਦੇਖ ਲਿਆ ਕਿ ਇੱਕ ਇਹੋ ਜਿਹੇ ਲੀਡਰ ਨੇ ਜਿਹੜੇ ਸਾਡੇ ਅਮਨ ਸ਼ਾਂਤੀ ਦੇ ਲਈ ਕੁਝ ਵੀ ਭਾਵੇਂ ਆਪਣੇ ਤੇ ਵੀ ਆ ਜਾਏ, ਉਹਨਾਂ ਨੂੰ ਇਸ ਚੀਜ਼ ਤੇ ਕੋਈ ਆਈ ਨਹੀਂ। ਇਸ ਲਈ ਰਾਜਾ ਜੀ ਨਾਲ ਤੇ ਸੁਖੀ ਰੰਧਾਵਾ ਜੀ ਅੰਕਲ ਨਾਲ, ਸਾਰਿਆਂ ਨਾਲ, Bajwa ਸਾਹਿਬ ਨਾਲ ਆਪਾਂ ਜਾ ਰਹੇ ਹਾਂ, ਰਣਦੀਪ ਨਾਭਾ ਜੀ ਦੇ ਨਾਲ ਜਾ ਰਹੇ ਹਾਂ ਤੇ ਡਟ ਕੇ ਇਸ ਚੀਜ਼ ਦੀ ਲੜਾਈ ਲੜਾਂਗੇ ਤੇ ਪੰਜਾਬ ਦੀ ਅਮਨ ਸ਼ਾਂਤੀ ਦੇ ਲਈ ਹਮੇਸ਼ਾ ਖਲੋਤੇ ਹਾਂ ਤੇ ਖਲੋਵਾਂਗੇ। ਬਹੁਤ ਬਹੁਤ ਮਿਹਰਬਾਨੀ।
ਕਿਆ ਬਾਤ ਹੈ ਬਈ, ਕਮਾਲ ਕਰਤੀ ਵਿਕਰਮ। ਹੁਣ ਸਾਨੂੰ ਫਿਲਮ ਵੀ ਵਿਖਾਉਣੀ ਹੈ ਇਹ ਤੋਂ ਬਾਅਦ।
ਹਾਂ, ਜਿਹੜੀ ਫਿਲਮ ਤੂੰ ਬਣਾਈ ਹੈ, ਮੁੰਡੇ ਨੇ ਫਿਲਮ ਬਣਾਈ ਹੈ ਵਧੀਆ, ਸੋ ਸਾਰੇ ਵੇਖਣ ਚੱਲਾਂਗੇ ਬਈ ਆਪਾਂ। ਨਾਲ ਹੀ ਸਾਡਾ ਇੱਕ ਹੋਣਹਾਰ ਸਾਥੀ
ਸਪੋਕਸਮੈਨ ਇੰਡੀਅਨ
ਤੇ ਕਾਂਗਰਸ ਪਾਰਟੀ ਦਾ ਪ੍ਰਵਕਤਾ ਵੀ ਹੈ ਨੈਸ਼ਨਲ,
ਆਦਿਲ ਸਿੰਘ ਬੋਪਾਰਾਏ।
ਆਦਿਲ ਸਿੰਘ ਬੋਪਾਰਾਏ, ਛੋਟਾ ਵੀਰ ਹੈ, ਮੇਰੇ ਵਿਆਹ ਤੇ ਵੀ ਗਿਆ ਸੀ। Bajwa ਸਾਹਿਬ ਦਾ ਵੀ ਬੜਾ ਅਜ਼ੀਜ਼ ਹੈ, ਹੈ ਤਾਂ ਬੜਾ ਛੋਟਾ ਜਿਹਾ ਪਰ ਕਾਨੂੰਨ ਦੇ ਬਾਰੇ ਬੜੀ ਜਾਣਕਾਰੀ ਰੱਖਦਾ ਹੈ।
Incoming call from the emergency response center.
ਸੋ ਅੱਜ ਉਹ ਸਾਡਾ ਭਰਾ ਵੀ ਕਾਰ ਦੇ ਵਿੱਚ ਬੈਠ ਕੇ ਨਾਲ ਜਾ ਰਿਹਾ ਹੈ।
Your call will be answered automatically.
ਜਿਹੜਾ ਤੁਹਾਨੂੰ ਜੋ ਅਸੀਂ ਹਾਈ ਕੋਰਟ ਦੇ ਵਿੱਚ ਗਏ ਆ ਅੱਜ, ਤੇ ਜਾਂ ਅਸੀਂ ਜਿਹੜੀਆਂ ਦੋ ਧਾਰਾਵਾਂ ਲਾਈਆਂ, ਉਹ ਧਾਰਾ ਦਾ ਮਤਲਬ ਕੀ ਹੈ ਤੇ ਉਹ ਧਾਰਾ ਕਿਉਂ ਲੱਗਦੀਆਂ ਤੇ ਉਹ Bajwa ਸਾਹਿਬ ਤੇ ਉਹ ਧਾਰਾ ਕਿਉਂ ਨਹੀਂ ਲੱਗ ਸਕਦੀਆਂ ਸੀ, ਨਹੀਂ ਲੱਗਦੀਆਂ ਸਨ। ਸੋ ਉਹਦੇ ਬਾਰੇ ਆਦਿਲ ਸਿੰਘ ਬੋਪਾਰਾਏ ਵੀ ਤੁਹਾਨੂੰ 2 ਮਿੰਟ ਲਈ, 5 ਮਿੰਟ ਲਈ ਆਪਣੀ ਜਾਣਕਾਰੀ ਦੇਣਗੇ। ਅਸੀਂ ਇਹ ਚਾਹੁੰਦੇ ਹਾਂ ਕਿ ਪੰਜਾਬ ਦੇ ਲੋਕਾਂ ਨੂੰ ਅਸਲੀਅਤ ਪਤਾ ਲੱਗੇ ਕਿ ਅਸਲ ਵਿੱਚ ਗੱਲ ਕੀ ਹੋਈ ਤੇ ਕੀ ਕੀ ਹੋਇਆ ਤੇ ਕਿਵੇਂ ਲੋਕਾਂ ਤੇ ਇਸ ਤਰ੍ਹਾਂ ਦੀਆਂ Bajwa ਸਾਹਿਬ ਤੇ ਆ ਜਿਹੜੀ 193 ਇਹ ਜ਼ਾਸੀਆਂ ਜਿਹੜੀਆਂ ਆਈਪੀਸੀ ਲਾਈ ਗਈ, ਉਹ ਬਣਦੀ ਨਹੀਂ ਸੀ। ਤੇ ਜੇ ਫਿਰ Bajwa ਸਾਹਿਬ ਤੇ ਉਹ ਧਾਰਾ ਬਣਦੀ ਸੀ ਤਾਂ ਫਿਰ ਉਹ ਧਾਰਾ ਤਾਂ ਬਹੁਤ ਸਾਰੇ ਅਫਸਰਾਂ ਤੇ ਤੇ aam admi party ਦੇ ਲੀਡਰ ਸਾਹਿਬਾਨਾਂ ਤੇ ਵੀ ਉਹ ਧਾਰਾ ਬਣਦੀ ਹੈ। ਸੋ ਇਸ ਕਰਕੇ ਬੋਪਾਰਾਏ ਸਾਹਿਬ ਨੂੰ ਮੈਂ ਬੇਨਤੀ ਕਰਦਾ ਕਿ ਬੋਪਾਰਾਏ ਸਾਹਿਬ ਜ਼ਰਾ ਬਰੀਫ ਕਰਿਓ। ਆਦਿਲ ਬੋਪਾਰਾਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ Bajwa ਸਾਹਿਬ ਨਾਲ ਜਾ ਰਹੇ ਹਾਂ ਸਾਈਬਰ ਸੈੱਲ ਇਨਵੈਸਟੀਗੇਸ਼ਨ ਜੁਆਇਨ ਕਰਨ ਲਈ। ਇਹ ਮੈਂ ਤੁਹਾਡੇ ਸਮਕਸ਼ ਸਾਂਝਾ ਕਰਨਾ ਚਾਹਨਾ ਕਿ ਇੱਕ ਬਿਲਕੁਲ ਬੇਬੁਨਿਆਦ ਪਰਚਾ ਕੀਤਾ ਗਿਆ ਹੈ Bajwa ਸਾਹਿਬ ਤੇ, ਤੇ ਪੁਲਿਸ ਨੇ ਸੈਕਸ਼ਨਸ ਇਨਵੋਕ ਕੀਤੇ ਨੇ 197 1D ਤੇ 353 2। ਇਹ ਉਸ ਸਥਿਤੀ 'ਚ ਕੀ ਧਾਰਾ ਇਨਵੋਕ ਕੀਤੀ ਜਾਂਦੀ ਹੈ ਜਦ ਕੋਈ ਇਹੋ ਜਿਹੀ ਸਟੇਟਮੈਂਟ ਦਿੱਤੀ ਜਾਏ ਜੋ ਦੋ ਰਿਲੀਜੀਅਸ ਗਰੁੱਪਸ ਜਾਂ ਕਾਸਟ ਗਰੁੱਪਸ ਜਾਂ ਲੈਂਗੁਏਜ ਓਵਰਟੋਨ ਹੋਏ। Bajwa ਸਾਹਿਬ ਨੇ ਆਪਣੀ ਲੀਡਰ ਆਫ ਆਪੋਜੀਸ਼ਨ the capacity 'ਚ, ਇੱਕ ਸੀਨੀਅਰ ਆਗੂ ਦੇ ਕਪੈਸਿਟੀ 'ਚ ਪੰਜਾਬ ਸਰਕਾਰ ਨੂੰ ਤੇ ਬਾਕੀ ਸਾਰੇ ਆਪਣੇ ਸਾਥੀਆਂ ਨੂੰ ਇਹ ਅਗਵਾਹ ਕੀਤਾ ਹੈ ਕਿ ਪੰਜਾਬ 'ਚ ਲਾਅ ਐਂਡ ਆਰਡਰ ਡਿਟੀਰੀਓਰੇਟ ਹੋ ਰਿਹਾ ਹੈ। ਇਹ ਕਿਸੇ ਤੋਂ ਗੱਲ ਲੁਕੀ ਨਹੀਂ ਕਿ ਇੰਟੈਲੀਜੈਂਸ ਰਿਪੋਰਟਸ ਨੇ, ਪਬਲਿਕ ਡੋਮੇਨਸ ਮੀਡੀਆ ਰਿਪੋਰਟਸ ਨੇ ਕਿ ਕਿਵੇਂ ਡਰੋਨਸ ਆ ਰਹੀਆਂ ਨੇ, ਕਿਵੇਂ ਗ੍ਰੇਨੇਡਸ ਪੁਲਿਸ ਸੀਜ਼ ਕਰ ਰਹੀ ਹੈ। ਸੋ bhagwant mann ਸਾਹਿਬ ਆਪਣੀ ਇਨਕੰਪੀਟੈਂਸ ਨੂੰ ਤੇ ਆਪਣੀ ਰਿਸਪੌਂਸਿਬਿਲਿਟੀ ਨੂੰ ਇਵੇਡ ਕਰਨ ਲਈ ਇੱਕ ਸੀਨੀਅਰ ਕਨਸਟੀਟਿਊਸ਼ਨਲ ਪੋਸਟ ਜੋ ਆਕਿਊਪਾਈ ਕਰਦੇ ਨੇ ਆਪੋਜੀਸ਼ਨ ਨੂੰ, ਉਹਨਾਂ ਨੂੰ ਜਾਣ ਬੁੱਝ ਕੇ ਪੋਲੀਟੀਕਲ ਵੈਂਡੇਟਾ ਦੇ ਤਹਿਤ ਇਨਵੋਕ ਕੀਤਾ ਜਾਏ।
ਦੂਜੀ ਗੱਲ ਮੈਂ ਤੁਹਾਡੇ ਸਾਂਝਾ ਕਰਨਾ ਚਾਹੁੰਦਾ ਕਿ ਜੋ 197 ਜੋ ਇਹਨਾਂ ਨੇ BNSS ਲਾਇਆ ਹੈ, ਜੋ ਪਹਿਲਾਂ 153 B ਹੁੰਦਾ ਸੀ IPC ਦਾ, ਇਹ ਤਦ ਕੀਤਾ ਜਾਂਦਾ ਹੈ ਜਦ ਕੋਈ ਬੰਦਾ ਇਹੋ ਜਿਹਾ ਕੰਮ ਕਰੇ ਜੋ ਹਿੰਦੁਸਤਾਨ ਦੀ ਸੋਵਰੇਨਿਟੀ ਨੂੰ ਅਫੈਕਟ ਕੀਤਾ ਜਾਏ। Bajwa ਸਾਹਿਬ ਨੇ ਇੱਕ ਪਬਲਿਕ ਸਟੇਟਮੈਂਟ ਕੀਤੀ ਹੈ based on public record and public information. ਇਹ ਸੈਕਸ਼ਨ ਤੇ ਇੰਗਰੀਡੀਐਂਟਸ ਹੀ ਨਹੀਂ ਬਣਦੇ। ਇਹਦੇ ਚ ਸੁਪਰੀਮ ਕੋਰਟ ਦਾ ਕੇਸ ਲਾਅ ਬੜਾ ਸਪਸ਼ਟ ਹੈ, ਹਾਈ ਕੋਰਟ ਦੀ ਜੱਜਮੈਂਟਸ ਨੇ ਕਿ ਇਹੋ ਜਿਹੇ ਬਿਆਨ ਤੇ ਤਾਂ ਇਹੋ ਜਿਹੀ ਇਨਵੋਕ ਕਰ ਹੀ ਨਹੀਂ ਸਕਦੇ। ਸੋ ਇਹ ਅਸੀਂ Bajwa ਸਾਹਿਬ ਨੇ, ਰਾਜਾ ਵੜਿੰਗ ਸਾਹਿਬ ਨੇ, ਰੰਧਾਵਾ ਸਾਹਿਬ ਨੇ, ਨਾਭਾ ਸਾਹਿਬ ਨੇ, ਸਾਰੇ ਲੋਕਾਂ ਨੇ ਆਪਣੇ ਪ੍ਰੈਸ ਬਰੀਫਿੰਗ 'ਚ ਵੀ ਕਿਹਾ ਹੈ ਤੇ ਆਪਣੇ ਬਿਆਨਾਂ 'ਚ ਵੀ ਕਿਹਾ ਹੈ ਕਿ this is a complete misuse of police machinery. This is an act of political vendetta. This is an act of insecurity which is being demonstrated by the chief minister, who is trying to hide his incompetence, ਜੋ ਆਪਣੇ ਨਾਕਾਮੀ ਨੂੰ ਹਾਈਡ ਕਰਨ ਲਈ ਆਪੋਜੀਸ਼ਨ ਤੇ ਕੇਸ ਕਰ ਰਿਹਾ ਹੈ। ਸੋ ਮੇਰੀ ਬੇਨਤੀ ਹੈ ਕਿ ਇਹ ਸਮੇਂ ਹੈ ਆਪਾਂ ਆਪਣੀ ਲੀਡਰਸ਼ਿਪ ਨਾਲ ਖੜੇ, ਆਪਾਂ ਸੱਤਿਆ ਨਾਲ ਖੜੇ, ਆਪਾਂ ਇਨਸਾਫ ਨਾਲ ਖੜਿਆ ਜਾਏ ਤੇ ਸਾਨੂੰ ਪੂਰੀ ਉਮੀਦ ਹੈ ਕਿ ਕੋਰਟ ਕਚਹਿਰੀ ਤੇ ਲੋਕਾਂ ਦੀ ਓਪੀਨੀਅਨ, ਪਬਲਿਕ ਓਪੀਨੀਅਨ ਸਾਨੂੰ ਸਹੀ ਮੰਨੂ ਤੇ ਸਾਨੂੰ ਵਿੰਡੀਕੇਟ ਕਰੂ। ਵੀਰ ਜੀ।
ਲਓ ਜੀ, ਹੁਣ ਆਪਾਂ ਕਿੱਥੇ ਪਹੁੰਚ ਗਏ ਬਾਈ? ਸੈਕਟਰ 43, 44, 43, 52। ਬਸ ਅਨਦਰ ਜਿਹੜੇ ਹੈਗੇ ਆ ਅਗਲੇ 5-7 ਮਿੰਟਾਂ ਦੇ ਵਿੱਚ ਵਿੱਚ ਅਸੀਂ ਪਹੁੰਚ ਜਾਵਾਂਗੇ ਜਿੱਥੋਂ ਸਾਨੂੰ ਫਰਮਾਨ ਆਇਆ ਉਸ ਪੁਲਿਸ ਸਟੇਸ਼ਨ 'ਚ। Bajwa ਸਾਹਿਬ ਦੇ ਇਸ ਤਰ੍ਹਾਂ ਨੋਟਿਸ ਲਾਇਆ ਗਿਆ ਘਰ ਦੇ ਬਾਹਰ ਕਿ ਜਿਵੇਂ ਕੋਈ ਬਹੁਤ ਵੱਡਾ ਕ੍ਰਿਮੀਨਲ ਜਾਂ ਪੀਓ ਹੋਵੇ। ਇੱਕ ਕਨਸਟੀਟਿਊਸ਼ਨਲ ਪੋਸਟ ਤੇ ਬੈਠਾ ਵਿਅਕਤੀ ਦੇ ਘਰ ਇਸ ਤਰ੍ਹਾਂ ਨੋਟਿਸ ਲਾਉਣਾ, ਮੈਂ ਸਮਝਦਾ ਕਿ ਆਪਣੇ ਆਪ ਦੇ ਵਿੱਚ ਇਹ ਬਹੁਤ ਮਾੜੀ ਗੱਲ ਹੈ, ਇਹ ਨਹੀਂ ਕਰਨਾ ਚਾਹੀਦਾ। ਔਰ ਮੈਂ ਰਾਜਸੀ ਸਿਆਸੀ ਪਾਰਟੀਆਂ ਦੇ, ਯਾਰ ਇੱਕ ਮਿੰਟ, ਰਾਜਸੀ ਸਿਆਸੀ ਪਾਰਟੀਆਂ ਦੇ ਆਗੂ ਸਹਿਬਾਨਾਂ ਨੇ, ਕਈਆਂ ਨੇ ਬੇਸ਼ੱਕ ਸਿਆਸੀ ਮਤਭੇਦ ਉਹਨਾਂ ਨਾਲ ਸਾਡੇ ਹੈਗੇ ਨੇ, ਪਰ ਅੱਜ ਪਹਿਲੀ ਵਾਰੀ ਕੋਈ ਸਬੂਤ ਦਿੱਤਾ ਕਿ ਮਰਿਆਦਾ ਤੋਂ ਗਿਰ ਕੇ ਜਦੋਂ ਕੋਈ ਵੀ ਰਾਜਨੀਤਿਕ ਪਾਰਟੀ ਦੂਜੇ ਦਲ ਤੇ ਕੋਈ ਇਸ ਤਰ੍ਹਾਂ ਦੀ ਗੱਲ ਕਰੇਗੀ, ਉਹਦੇ ਖਿਲਾਫ ਸਾਰੇ ਆਪਣੀ ਆਵਾਜ਼ ਬੁਲੰਦ ਕਰਨਗੇ।
ਜਿੰਨੀਆਂ ਵੀ ਦੂਜੀਆਂ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਨੇ ਇਸ ਮੁੱਦੇ ਤੇ ਕਿਹਾ ਕਿ ਇਹ ਗਲਤ ਹੋਇਆ, ਮੈਂ ਬਤੌਰ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਉਸ ਸਮੁੱਚੇ ਲੋਕਾਂ ਦਾ ਧੰਨਵਾਦ ਕਰਨਾ ਚਾਹੁੰਦਾ। ਸਾਨੂੰ ਕਿਤੇ ਨਾ ਕਿਤੇ ਸਿਆਸੀ ਜਮਾਤ ਦੇ ਲੋਕਾਂ ਨੂੰ ਸਾਨੂੰ ਇਕੱਠੇ ਹੋਣਾ ਪਏਗਾ ਇਸ ਗੱਲ ਤੇ ਕਿ ਮਰਿਆਦਾ ਤੋਂ ਗਿਰ ਕੇ ਕਿਸੇ ਤੇ ਵੀ ਅਸੀਂ ਇਲਜ਼ਾਮ ਨਹੀਂ ਲਾ ਸਕਦੇ। ਸੋ ਇਹਦੀ ਸ਼ੁਰੂਆਤ ਤੇ ਪਹਿਲ ਕੁਝ ਸਾਥੀਆਂ ਨੇ ਕੀਤੀ ਆ ਤੇ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ। ਸੋ ਮੋਹਾਲੀ ਦੇ ਵਿੱਚ ਵੜ ਚੱਲੇ ਆ Bajwa ਸਾਹਿਬ। ਕਿਸੇ ਨੇ ਲਿਖਿਆ, Bajwa ਸਾਹਿਬ ਤੁਹਾਡੀ ਫੋਟੋ ਆ ਰਹੀ ਹੈ, "ये तीर सिपाही और घोड़े", bhagwant mann ਸਾਹਿਬ, "ये तीर सिपाही और घोड़े सब ठाठ धरे रह जाएंगे, आंधी शोलों की आएगी पर खच्चे उड़ जाएंगे।" ਆ ਰਹੇ ਹਾਂ। ਸੋ ਗੌਰਵ ਯਾਦਵ ਸਾਹਿਬ, ਜ਼ਰਾ ਮੈਨੂੰ ਤੁਹਾਡੇ ਤੋਂ ਉਮੀਦ ਨਹੀਂ ਸੀ ਮਹਾਰਾਜ, ਅਸੀਂ ਤੁਹਾਨੂੰ ਬੜਾ ਚੰਗਾ ਬੰਦਾ ਸਮਝਦੇ ਸੀ, ਪਰ ਜਿਸ ਪ੍ਰਕਾਰ ਤੁਸੀਂ ਆਪਣੀ ਕੁਰਸੀ ਦਾ ਨਿਰਾਦਰ ਕੀਤਾ ਹੈ, ਅੱਜ ਕਿਤੇ ਨਾ ਕਿਤੇ ਮਨ ਦੇ ਵਿੱਚ ਇਹ ਗੱਲ ਹੈ ਕਿ ਤੁਸੀਂ ਆਪਦੀ ਕੁਰਸੀ ਨਾਲ, ਉਸ ਡੀਜੀਪੀ ਦੀ ਪੋਸਟ ਨਾਲ ਜਸਟਿਸ ਨਹੀਂ ਕੀਤਾ। ਡੀਜੀਪੀ ਆਏ ਰਹਿਣੇ ਆ, ਚਲੇ ਜਾਣੇ, ਕਾਂਗਰਸ ਲੀਡਰ ਆਉਣੇ ਆ, ਚਲੇ ਜਾਂਦੇ ਰਹਿੰਦੇ। ਅੱਜ ਲੋਕ ਅੱਜ ਕੈਰੋਂ ਸਾਹਿਬ ਨੂੰ ਲੋਕ ਕਿਉਂ ਯਾਦ ਕਰਦੇ? ਔਰ ਕਦੇ ਕਦੇ ਲੋਕ ਵੱਡੇ ਵੱਡੇ ਕਈ ਕਈ ਐਸੇ ਡੀਜੀਪੀ ਰਹੇ ਆ ਜਿਨ੍ਹਾਂ ਦਾ ਨਾਂ ਲੋਕ ਜਪਦੇ ਆ, ਲੇਕਿਨ ਤੁਹਾਨੂੰ ਆਪਣੀ ਕੁਰਸੀ ਦਾ ਤੇ ਇਹਦਾ ਗਲਤ ਇਸਤੇਮਾਲ ਨਹੀਂ ਕਰਨਾ ਚਾਹੀਦਾ। ਤੁਹਾਨੂੰ ਕਹਿਣਾ ਚਾਹੀਦਾ ਸੀ ਇਹ ਪਰਚਾ ਨਹੀਂ ਬਣਦਾ, ਮੈਂ ਡੀਜੀਪੀ ਰਵਾਂ ਨਾ ਰਵਾਂ, ਲੇਕਿਨ ਮੈਂ ਇਹ ਮੁਕੱਦਮਾ ਦਰਜ ਨਹੀਂ ਕਰਾਂਗਾ। ਪਰ ਸਾਨੂੰ ਤੁਹਾਡੇ ਤੋਂ ਇਹ ਉਮੀਦ ਨਹੀਂ ਸੀ ਕਿ ਪੰਜਾਬ ਦਾ ਡੀਜੀਪੀ ਵੀ ਇੰਨਾ ਲਾਚਾਰ ਤੇ ਬੇਵਸ ਹੋ ਸਕਦਾ ਹੈ। ਪਰ ਕੋਈ ਗੱਲ ਨਹੀਂ, ਤੁਹਾਡਾ ਵੀ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਕੁਝ Bajwa ਸਾਹਿਬ ਆਪਣੀ ਗੱਲ ਕਰਨਾ ਚਾਹੁੰਦੇ ਆ, ਮੈਂ Bajwa ਸਾਹਿਬ ਨੂੰ ਕਹੂੰਗਾ, ਕਿਉਂਕਿ ਆਪਾਂ ਲਾਈਵ ਹੈ, ਜਦੋਂ ਦੇ ਚੱਲੇ ਹੈ, ਪੰਜਾਬ ਦੀ ਜਨਤਾ Bajwa ਸਾਹਿਬ ਵੇਖ ਰਹੀ ਹੈ ਕਿ Bajwa ਸਾਹਿਬ ਕਿੱਥੇ ਗਏ, ਕਿਉਂਕਿ ਵਿਰੋਧੀਆਂ ਨੇ ਗੱਲ ਫੈਲਾਤੀ ਕਿ Bajwa ਜਾਂਦਾ ਨਹੀਂ, ਉਹ ਚੱਲਿਆ Bajwa. ਸੋ Bajwa ਜਾਂਦਾ ਨਹੀਂ, ਅੱਜ ਪੇਸ਼ ਨਹੀਂ ਹੁੰਦਾ। ਸੋ ਜਾ ਰਹੇ ਹਾਂ ਬਿਨਾਂ ਕਿਸੇ ਖੌਫ ਤੋਂ। ਸੋ Bajwa ਸਾਹਿਬ, ਕਰੋ ਗੱਲ।
ਇਹ ਜਿਹੜੀ ਰਾਜਾ ਜੀ ਤੁਸੀਂ ਗੱਲ ਕੀਤੀ ਸੀ, ਉਹ ਕਹਿੰਦੇ ਦੁਸ਼ਮਣ ਬਾਤ ਕਰੇ ਅਨਹੋਣੀ, ਉਹ ਇਹ ਤੇ ਇਸੇ ਗੱਲ ਦੇ ਫਿਕਰ 'ਚ ਹੀ ਸਨ ਸ਼ਾਇਦ। ਵੇਖੋ, ਇਹ ਪੁੱਛਦਾ ਕਿ ਵਕੀਲ ਕਿਉਂ ਕੀਤੇ। ਮੈਂ ਪੁੱਛਣਾ ਚਾਹਨਾ ਕਿ ਇਹ ਤਾਂ ਸਾਡਾ ਜਮਹੂਰੀ ਹੱਕ ਹੈ, ਕਨਸਟੀਟਿਊਸ਼ਨਲ ਸਾਡੀ ਪੋਜੀਸ਼ਨ ਹੈ। ਜਦੋਂ ਤੇਰੇ ਵਰਗੇ ਬੰਦਿਆਂ ਨੂੰ ਡੀਲ ਕਰਨਾ ਤੇ ਵਕੀਲਾਂ ਦੇ ਜ਼ਰੀਏ ਹੀ ਕਰਨਾ ਪੈਂਦਾ। ਮੈਂ ਪੁੱਛਣਾ ਚਾਹਨਾ ਭਗਵੰਤ ਨੂੰ, ਜਿਹੜਾ ਤੇਰਾ ਸੁਪਰੀਮੋ ਹੈ, ਇਹ ਤਿਹਾੜ ਜੇਲ੍ਹ 6 ਮਹੀਨੇ ਰਹਿ ਕੇ ਆਇਆ ਅਰਵਿੰਦ ਕੇਜਰੀਵਾਲ, ਇਹ ਬਿਨਾਂ ਵਕੀਲ ਤੋਂ ਆ ਗਿਆ ਬਾਹਰ। ਸਿਸੋਦੀਆ ਸਾਹਿਬ 1.5 ਸਾਲ ਰਹੇ ਨੇ, ਜੈਨ ਸਾਹਿਬ 1.5 ਸਾਲ ਰਹੇ ਨੇ, ਨਾਇਰ ਸਾਹਿਬ ਕੋ 2-2.5 ਸਾਲ ਰਹੇ ਨੇ, ਇਹ ਬਿਨਾਂ ਵਕੀਲਾਂ ਤੋਂ ਆ ਗਏ ਨੇ। ਤੇ ਰਾਜਾ ਜੀ, ਅਖੀਰ ਦੇ ਵਿੱਚ ਪੁਲਿਸ ਸਟੇਸ਼ਨ ਪਹੁੰਚਣ ਤੋਂ ਪਹਿਲੇ ਪੰਜਾਬ ਦੇ ਲੋਕਾਂ ਨੂੰ ਮੈਂ ਦੱਸਣਾ ਚਾਹਾਂਗਾ, ਇੱਕ ਬਹੁਤ ਮਸ਼ਹੂਰ ਕਿਸੇ ਸ਼ਾਇਰ ਨੇ ਕਿਸੇ ਟਾਈਮ ਇੱਕ ਗੱਲ ਕਹੀ ਸੀ ਕਿ "बर्बाद गुलिस्तां करने को," ਕਹਿੰਦੇ, "एक ही उल्लू बड़ा है।" ਉਹ ਕਹਿੰਦੇ, "बर्बाद गुलिस्तां करने को एक ही उल्लू काफी है, हर शाख पे उल्लू बैठा है, अंजाम गुलिस्तां क्या होगा।" ਕਹਿਣ ਦਾ ਮਤਲਬ ਪੰਜਾਬੀ 'ਚ ਇਹ ਹੈ, ਉਹ ਕਹਿੰਦੇ ਚੰਗੇ ਭਲੇ ਬਾਗ ਨੂੰ ਉਜਾੜਨ ਵਾਸਤੇ ਇੱਕ ਉੱਲੂ ਹੀ ਬੜਾ ਹੁੰਦਾ। ਇਸ ਬਾਗ ਦੇ ਹਰ ਦਰਖਤ ਦੇ ਹਰ ਟਹਿਣੇ ਤੇ ਇੱਕ ਇੱਕ ਬੈਠਾ, ਇਹਦਾ ਕੀ ਬਚਣਾ ਜੀ? ਇਹਨਾਂ ਪੱਤਿਆਂ ਤੱਕ ਖਾ ਜਾਣੇ ਪੰਜਾਬ ਦੇ ਜੀ। ਉਹੀ ਹਾਲਾਤ ਪੰਜਾਬ ਦੇ ਤੁਹਾਡੇ ਸਾਹਮਣੇ ਨੇ। ਬਸ ਤਗੜੇ ਹੋ ਕੇ ਰਹਿਣ, ਡਟਣ, ਕੋਈ ਗੱਲ ਨਹੀਂ। ਬਟ ਇਹ ਮੈਂ ਜ਼ਰੂਰ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਚਾਹਨਾ, ਪੰਜਾਬੀਅਤ ਵਾਸਤੇ, ਅਮਨ ਸ਼ਾਂਤੀ ਵਾਸਤੇ, ਪੰਜਾਬ ਦੇ ਲੋਕਾਂ ਦੇ ਹਿੱਤਾਂ ਵਾਸਤੇ ਡਟ ਕੇ ਰਵਾਂਗੇ। ਨਾ ਸਾਨੂੰ ਇਹਦਾ ਕੋਈ ਡਰ ਹੈ, ਨਾ ਸਾਨੂੰ ਕੋਈ ਇਹਦਾ ਖੌਫ ਹੈ। ਇਹਨੂੰ ਇਹ ਨਹੀਂ ਪਤਾ ਕਿ ਜਿੱਥੇ ਸਾਨੂੰ ਇਹ ਪਹੁੰਚਾ ਰਿਹਾ ਹੈ, ਇਹਦੇ ਅਸੀਂ ਕੋਈ ਪਹਿਲੀ ਵਾਰ ਨਹੀਂ ਵੇਖੇ, ਬਹੁਤ ਦਫਾ ਗਏ ਆ। ਪੋਲੀਟੀਕਲ ਲੀਡਰਸ ਸਿਆਸੀ ਮੂਵਮੈਂਟਸ ਬਹੁਤ ਦਫਾ ਜਾਂਦੇ ਨੇ। ਮੈਨੂੰ ਯਾਦ ਹੈ ਰਾਜਾ ਜੀ, 1978 ਦੇ ਵਿੱਚ ਇਸੇ ਕਿਸਮ ਦੀ ਮੂਵਮੈਂਟ ਦੇ ਵਿੱਚ ਸਾਹਿਬ ਪ੍ਰਕਾਸ਼ ਸਿੰਘ ਬਾਦਲ ਹੁਣਾਂ ਦੇ ਅਸੀਂ ਸੈਕਟਰੀਏਟ ਚਲੇ ਗਏ ਸੀ। ਸਪੌਂਟੇਨੀਅਸਲੀ ਉੱਥੇ ਅਸੀਂ ਮੁਜ਼ਾਹਰਾ ਕਰਦੇ ਹੋਏ ਉਹਨਾਂ ਦੀ ਕੁਰਸੀ ਤੇ ਕਬਜ਼ਾ ਕਰ ਲਿਆ ਸੀ ਚੀਫ ਮਿਨਿਸਟਰ ਦੀ, ਤੇ 48 ਦਿਨ, 45 ਦਿਨ ਸੌਰੀ, ਇੱਥੇ ਬੁੜੈਲ ਜੇਲ੍ਹ 'ਚ ਰਹੇ ਸੀ। ਸੋ ਕੋਈ ਗੱਲ ਹੀ ਨਹੀਂ, ਇਸ ਕਿਸਮ ਦੇ ਕੰਮ ਤੇ ਜਵਾਨੀ ਤੋਂ ਵੇਖੇ ਨੇ, ਪਰ ਬਹੁਤ ਅਨਫੋਰਚੂਨੇਟ ਹੈ। ਇੱਕ ਗੰਭੀਰਤਾ ਹੁੰਦੀ ਹੈ ਕਨਸਟੀਟਿਊਸ਼ਨਲ ਪੋਜੀਸ਼ਨਸ ਦੀ, ਜਿਹਦਾ ਜ਼ਿਕਰ ਮੇਰੇ ਸਾਰੇ ਸਾਥੀਆਂ ਨੇ ਕੀਤਾ। ਜੇ ਅੱਜ ਜਿਹੜਾ ਚੀਫ ਮਿਨਿਸਟਰ ਤੋਂ ਬਾਅਦ ਜਿਹਦੇ ਕੋਲ ਕਨਸਟੀਟਿਊਸ਼ਨਲ ਵਿਰੋਧੀ ਧਿਰ ਦਾ ਲੀਡਰ ਹੈ, ਉਹਨੂੰ ਸ਼ੈਡੋ ਚੀਫ ਮਿਨਿਸਟਰ ਕਿਹਾ ਜਾਂਦਾ ਹੈ, ਜੇ ਉਹਦੇ ਨਾਲ ਇਹ ਕੰਮ ਕੀਤਾ ਜਾ ਸਕਦਾ, ਆਮ ਸਧਾਰਨ ਪੰਜਾਬੀ ਦਾ ਕੀ ਹਾਲ ਹੋਏਗਾ? ਅੱਜ ਹੀ ਮੈਨੂੰ ਕਰਨਲ ਬਾਠ ਉਹਨਾਂ ਦੀ ਵਾਈਫ ਦਾ ਮੈਸੇਜ ਆਇਆ, ਮੈਂ ਬਿਜ਼ੀ ਸੀ, ਮੈਂ ਆਪਣੀ ਭੈਣ ਦਾ ਸ਼ੁਕਰਾਨਾ ਕਰਨਾ ਚਾਹਨਾ। ਉਹਨਾਂ ਕਿਹਾ, Bajwa ਸਾਹਿਬ, ਮੈਂ ਤੁਹਾਡੇ ਨਾਲ ਪੁਲਿਸ ਸਟੇਸ਼ਨ ਜਾਣ ਨੂੰ, ਜੇ ਤੁਸੀਂ ਮੈਨੂੰ ਦੱਸੋ ਜਗ੍ਹਾ ਕੀ ਹੈ, ਤਾਂ ਮੈਂ ਤੁਹਾਡੇ ਨਾਲ ਉੱਥੇ ਪੁਲਿਸ ਸਟੇਸ਼ਨ ਜਾਣਾ ਚਾਹਾਂਗੀ। ਤੁਸੀਂ ਵੇਖੋ, ਅੱਜ ਜੇ ਸਾਡੀ ਪਹਿਚਾਨ ਪੰਜਾਬੀ ਭਰਾਓ, ਜੈ ਜਵਾਨ ਤੇ ਜੈ ਕਿਸਾਨ। ਕੋਈ ਇਹੋ ਜਿਹਾ ਪੰਜਾਬ ਦਾ ਪਰਿਵਾਰ ਨਹੀਂ ਅੱਜ ਤੋਂ ਚੰਦ ਸਾਲ ਪਹਿਲੇ ਜਿਹਦੇ ਵਿੱਚ ਹਰ ਪਰਿਵਾਰ ਚੋਂ ਕੋਈ ਆਰਮੀ 'ਚ ਜਾਂ ਏਅਰ ਫੋਰਸ ਜਾਂ ਤੁਹਾਡੀ ਨੇਵੀ ਵਿੱਚ ਨਾ ਗਿਆ ਹੋਵੇ ਜਾਂ ਪੈਰਾਮਿਲਟਰੀ ਫੋਰਸਸ ਨਾ ਰਿਹਾ ਹੋਵੇ। ਤੇ ਤੁਸੀਂ ਵੇਖੋ ਜੇ ਇੱਕ ਸਰਵਿੰਗ ਕਰਨਲ ਇਹ ਸਰਕਾਰ ਤੇ ਇਹਨਾਂ ਦੀ ਮਸ਼ੀਨਰੀ ਜਿਹੜੀ ਹੈ ਪੁਲਿਸ, ਇਹ ਦੁਰਵਿਵਹਾਰ ਕਰ ਸਕਦੀ ਹੈ, ਉਹਨਾਂ ਦੀ ਦਸਤਾਰ ਉਤਾਰ ਸਕਦੀ, ਉਹਨਾਂ ਦੇ ਬੇਟੇ ਨਾਲ ਕੁੱਟਮਾਰ ਕਰ ਸਕਦੀ ਹੈ। ਅੱਜ ਤੁਸੀਂ ਵੇਖੋ ਇਸ ਚੀਜ਼ ਨੂੰ ਤਕਰੀਬਨ 1 ਮਹੀਨੇ ਤੋਂ ਵੱਧ ਹੋ ਗਿਆ, ਅੱਜ ਦੇ ਦਿਨ ਤੱਕ ਉਹਨਾਂ ਨੂੰ ਕਿਸੇ ਕਿਸਮ ਦੀ ਜਸਟਿਸ ਨਹੀਂ ਮਿਲੀ। ਤੇ ਆਪਾਂ ਕੀ ਉਮੀਦ ਇਹਨਾਂ ਲੋਕਾਂ ਤੋਂ ਰੱਖਨੇ ਆ? ਸੋ ਪੰਜਾਬ ਦੇ ਵਿੱਚ ਪਹਿਲੇ ਤੇ ਰਾਜਾ ਜੀ ਜਿੰਨੇ ਧਾੜਵੀ ਸੀ ਅਫਗਾਨਿਸਤਾਨ ਤੋਂ ਆਉਂਦੇ ਹੁੰਦੇ ਸੀ ਹਿੰਦੁਸਤਾਨ ਨੂੰ ਲੁੱਟਣ, ਵਾਇਆ ਪੰਜਾਬ ਜਾਂਦੇ ਸੀ। ਹੁਣ ਪਹਿਲੀ ਵਾਰ ਵੇਖਿਆ ਕਿ ਉਲਟਾ ਕੰਮ ਸ਼ੁਰੂ ਹੋ ਗਿਆ, ਹੁਣ ਦਿੱਲੀ ਤੋਂ ਆਣੇ ਸ਼ੁਰੂ ਹੋ ਗਏ ਨੇ, ਪੰਜਾਬ ਤੇ ਕਾਬਜ਼ ਹੋ ਗਏ ਨੇ। ਤੁਸੀਂ ਜਿਹਦੇ ਨਾਲ ਇੰਨੀ ਦੇਰ ਦੀਆਂ ਜਿਹਦੇ ਨਾਲ ਗੱਲਬਾਤ ਕਰ ਰਹੇ ਸੀ, ਇਹ ਤਾਂ ਬਕਾਇਦਾ ਤੌਰ ਇਹਨੇ ਸਾਰਾ ਕੁਝ ਹੀ ਆਪਣਾ ਉਹਨਾਂ ਸਾਹਮਣੇ ਗੋਡੇ ਟੇਕ ਲਏ ਨੇ। ਜਿਹੜੀ ਦਿੱਲੀ ਦੀ ਲੀਡਰਸ਼ਿਪ ਉਹ ਕਾਬਜ਼ ਹੋ ਗਈ ਹੈ, ਚੀਫ ਮਿਨਿਸਟਰ ਦੇ ਆਰਡਰਸ ਵੀ ਉਹ ਹੀ ਕਰ ਰਹੀ ਹੈ, ਮਿਨਿਸਟਰਾਂ ਦੇ ਆਰਡਰਸ ਵੀ ਉਹ ਕਰ ਰਹੀ ਹੈ। ਉਹਨਾਂ ਦੇ ਪੁੱਛੇ ਬਿਨਾਂ ਬੰਦੇ ਲਿਆ ਕੇ ਬਿਠਾਤੇ ਨੇ, ਪਹਿਲੇ ਫਾਈਲ ਉਹ ਵੇਖਦੇ ਨੇ, ਚੈੱਕ ਕਰਦੇ ਨੇ, ਜੇ ਉਹ ਹਾਂ ਕਰਦੇ ਨੇ ਤਾਂ ਹੀ ਮਿਨਿਸਟਰ ਸਾਈਨ ਕਰ ਸਕਦਾ। ਬਹੁਤ ਬੁਰਾ ਹਾਲ ਹੈ ਇਹਨਾਂ ਦਾ। ਸੋ ਅਸੀਂ ਸਾਰੇ ਪੰਜਾਬੀ ਵੀਰਾਂ ਨੂੰ ਤੇ ਭਰਾਵਾਂ ਨੂੰ ਬੇਨਤੀ ਕਰਾਂਗੇ ਕਿ ਤਗੜੇ ਹੋ ਕੇ ਇੱਥੇ ਸਾਡਾ ਸਾਥ ਦਿਓ। ਬਹੁਤ ਬਹੁਤ ਸ਼ੁਕਰੀਆ ਤੇ ਬਹੁਤ ਬਹੁਤ ਤੁਹਾਡੀ ਮਿਹਰਬਾਨੀ। ਆ ਲਓ ਵੜਿੰਗ ਸਾਹਿਬ ਗੱਲ ਕਰੋ।
ਉਹ ਸਾਈਡ ਤੇ ਕਰ ਲਾ
ਕੀ ਗੱਲ ਹੋਈ?
ਸਰ ਇਹਨਾਂ
ਦਰਵਾਜ਼ੇ ਉਹਨਾਂ ਨੇ ਰਸਤਾ ਬੰਦ ਕੀਤਾ।
ਉਹ ਲਓ ਬਈ, ਕਹਿੰਦੇ ਹੁਣ ਅੱਗੇ ਰਸਤਾ ਬੰਦ ਕਰ ਲਿਆ ਹੈ, ਉੱਤੋਂ ਦੀ ਘੁਮਾ ਕੇ ਲਾ ਬਈ। ਕਹਿੰਦੇ ਹੈ ਕਿ ਪੰਜਾਬ ਦੀ ਪੁਲਿਸ ਦੇ SHO ਤੁਹਾਨੂੰ ਦਿਖਾਉਣੇ ਐ, ਨਾਕਾ ਲਾਈ ਬੈਠੇ ਐ ਕਿ ਇਹਨਾਂ ਨੂੰ ਉਹ ਯਾਰ ਪਾਸੇ ਕਰਾਓ, ਪਾਸੇ ਕਰਾਓ ਆ ਗੱਡੀ ਬਈ। ਹੈਲੋ, ਆ ਗੱਡੀਆਂ ਜ਼ਰਾ ਪਾਸੇ ਕਰਾਓ, ਆ ਦਿਖਾ ਰਹੇ ਆ। ਚਲੋ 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 ਚਲੋ
ਆ ਥੋੜੇ ਜਿਹੇ ਮਾੜਾ ਜਿਹਾ ਸਾਈਡ ਤੇ ਨਾ
ਚਲੋ।
ਜਾਂਦੇ।
ਸਰ ਤਾਰ ਕੇ ਮੁੜੇ ਹੋਣਾ ਵੀਰੇ, ਬ੍ਰਦਰ, ਤਾਰ ਕੇ ਮੁੜੇ।
ਆ ਨਹੀਂ, ਕੋਈ ਗੱਲ ਨਹੀਂ। ਆ ਦੇਖੋ ਲਾਈਵ ਪੁਲਿਸ, ਪਰ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤਾਰ ਕੇ ਮੁੜਿਆ ਉਹ।
ਉੱਥੇ ਕੀ ਗੱਲ ਹੈ?
ਅੱਛਾ ਬਈ, ਉਹ ਜਿਹੜੇ ਸਾਥੀ ਇੱਥੇ ਰੋਕਣਗੇ ਉਹਨਾਂ ਨੂੰ ਕਹੋ ਪੈਦਲ ਆ ਜਾਓ।
ਕਿਸੇ ਨੇ ਲਿਖਿਆ Bajwa ਸਾਹਿਬ, हो जिसके पाँव में ताकत वो चल के रहता है। Bajwa ਸਾਹਿਬ, ਤੁਹਾਡੇ ਵਾਸਤੇ ਮੈਂ ਅੱਜ ਗਾਉਣ ਲੱਗਾ। ਹਾਂ, ਕਿਆ ਬਾਤ ਹੈ, ਅੱਜ ਤਾਂ ਤੁਹਾਡੀ ਚੜ੍ਹਾਈ ਬੜੀ ਹੈ Bajwa ਸਾਹਿਬ। ਐਂ ਲੱਗਦਾ ਹੈ ਤੁਹਾਨੂੰ ਇੰਨਾ ਚਾਅ ਚੜਿਆ ਹੋਇਆ ਜਦੋਂ ਜਾਂ ਤਾਂ ਤੁਸੀਂ ਜੰਜ ਲੈ ਕੇ ਗਏ ਸੀ ਸਾਡੇ ਮਾਨਸਾ ਉਦੋਂ, ਤੇ ਓਨਾ ਚਾਅ ਹੀ ਅੱਜ ਤੁਹਾਨੂੰ ਥਾਣੇ ਜਾਂਦਾ ਜਿੰਨਾ।
ਮਿਹਰਬਾਨੀ। ਥਾਣਾ ਤੇ
ਹਾਂ, ਤੁਹਾਡੇ ਚਿਹਰੇ ਤੇ ਓਨੀ ਮੁਸਕਾਨ ਹੀ ਹੈ।
ਸਿਆਸੀ ਆਦਮੀਆਂ ਵਾਸਤੇ ਇੱਕ ਘਰ ਤੇ ਇੱਕ ਥਾਣਾ ਇੱਕ ਬਰਾਬਰ ਹੈ। ਹਾਂ, ਜਦੋਂ ਲੋਕਾਂ ਦੀ, ਰਾਜਾ ਜੀ, ਜਦੋਂ ਲੋਕਾਂ ਦੀ ਕੌਜ਼ ਵਾਸਤੇ ਜਾਓ ਫਿਰ ਮੋਸਟ welcome ਹੈ, ਜਿੱਥੇ ਮਰਜ਼ੀ ਲੈ ਜਾਓ।
ਚਲੋ, हो जिसके पाँव में ताकत वो चल के रहता है, हो जिसके पाँव में ताकत वो चल के रहता है, जमाना लाख गिराए वो संभल के रहता है। हो जिस चिराग में ताकत उजाला करने की, हो जिस चिराग में ताकत उजाला करने की, दुनिया लाख बुझाए, मान साहब मुख्यमंत्री साहब आप लाख बुझाओ वो जल के रहता है, वो जल के रहता है। ਸੋ ਬਈ ਨਾਕਾਬੰਦੀ ਕਰ ਦਿੱਤੀ ਗਈ ਹੈ ਮਿੱਤਰੋ। ਆਹ ਦੇਖੋ, ਉਧਰੋਂ ਬੰਦ ਕਰ ਲਿਆ ਵੀ ਕੋਈ ਬੰਦਾ ਨਾ ਆਵੇ। ਆਹ ਦੇਖੋ, ਇਹ ਮੇਨ ਸੜਕ ਹੈ, ਆਹ ਨਾਕਾਬੰਦੀ ਕਰ ਲਈ ਗਈ ਹੈ। ਪਿੱਛੇ ਪਿੱਛੇ ਸਾਡੇ ਸਾਰੇ ਲੋਕਾਂ ਨੂੰ ਰੋਕ ਲਿਆ ਗਿਆ ਹੈ, ਜਿਹੜੇ ਪਿੱਛੇ ਹੈ ਉਹਨਾਂ ਨੂੰ ਰੋਕ ਲਿਆ ਗਿਆ ਹੈ ਕਿ ਕੋਈ ਉੱਥੇ ਨਾ ਆਵੇ। ਲੇਕਿਨ ਮੇਰੀ ਬੇਨਤੀ ਹੈ ਸਾਰੇ ਕਾਂਗਰਸ ਦੇ ਕਾਰਕੁਨਾਂ ਨੂੰ ਤੇ ਲੀਡਰ ਸਾਹਿਬਾਨਾਂ ਨੂੰ, ਫੈਸਲੇ ਮੁਤਾਬਕ, ਸਲਾਹ ਮਸ਼ਵਰੇ ਦੇ ਮੁਤਾਬਕ ਤੁਸੀਂ ਸਾਰੇ ਜਾਣੇ ਇਸ ਜਿਹੜਾ ਥਾਣਾ ਹੈ ਉੱਥੇ ਪਹੁੰਚੋ। ਉਹ ਮਰਜੀਵੜੇ ਬਾਵਾ ਜੀ, ਦੱਤੀ ਜੀ, ਦਾਖਾ ਜੀ, ਉਹ ਸਾਡਾ ਔਜਲਾ ਸਾਹਿਬ, ਡੈਣੀ ਜੀ, ਅੱਗੇ ਚਲੋ ਸਰ, ਅੱਗੇ ਅੱਗੇ। ਉਹ ਸਰ।
Warring ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਉਰੇ ਅੱਜ ਜੋ ਇੱਕਦਮ ਉਰੇ ਸਾਰੇ ਪਹੁੰਚੇ ਨੇ, ਕਿਆ ਦੇਖਦੇ ਹੋ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਵੇਖਣਾ ਕੀ ਹੈ ਸਾਹਿਬ, ਅਸੀਂ ਆਏ ਹਾਂ। ਸੋ ਬਈ ਫੇਰ ਤੁਹਾਨੂੰ ਕੋਈ ਦੱਸੂਗਾ ਜੇ ਕੋਈ ਗੱਲਬਾਤ ਹੋਈ ਤਾਂ। ਸਾਥੀਓ, ਤੁਹਾਨੂੰ ਫੇਰ ਦੱਸਦੇ ਹਾਂ। ਸੋ ਲਾਈਵ ਦੇਖਦੇ ਰਹੋ।